ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ। ਅੱਜ ਜੀ ਅਸੀਂ ਚੱਲੇ ਆ ਇਕੱਠੇ ਹੋ ਕੇ ਫਿਲੀਪੀਨਸ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ, ਡਿਵੀਸੋਰੀਆ ਮਾਰਕੀਟ ਇੱਕ ਸੌ ਛਿਆਸੀ ਦੇ ਵਿੱਚ। ਤੇ ਇਹ ਸਾਡੇ ਬੰਦੇ ਨੇ ਲੈਣੇ ਨੇ ਪਾਸਕੋ ਦੇਣ ਵਾਸਤੇ ਗਿਫਟ ਲੈਣੇ ਨੇ ਤੇ ਅਸੀਂ ਨਾਲ ਚੱਲੇ ਆ।
ਉਹ ਯਾ ਅਮਨ ਸਾਡਾ ਸਾਰਾ ਕੁਝ ਮੈਂ ਹੀ ਲੈਣਾ ਹੁੰਦਾ ਹੀ ਵਾਰੀ।
ਇਹ ਨਾਲ ਸਾਡੇ ਅਲਫਾ ਪਾਪਾ ਸ਼ੀਰਾ ਵੀ ਚੱਲਿਆ।
ਅਸੀਂ ਨਾਲ ਘੁੰਮਣ ਵਾਸਤੇ ਚੱਲੇ ਆ।
ਤੁਰੋ ਵੀ ਮੁੰਡਿਓ,
ਬਾਬਾ ਤੂੰ ਚਲਾ, ਡਰ ਲੱਗਿਆ ਨਾ।
ਚਲਾ ਚਲਾ, ਡਰ ਕਾਹਦਾ ਲੱਗਿਆ ਰਹਿੰਦਾ? ਪੂਰੀਆਂ ਬਾਹਾਂ ਵਾਲੀਆਂ ਪਾਈਆਂ ਹੋਈਆਂ ਟੀ-ਸ਼ਰਟਾਂ।
ਆ ਲੱਕ ਨਾ ਪਾ ਲਈਏ। ਆਪਾਂ ਹਲੇ ਵਿਆਹ ਕਰਾਣਾ ਨਾ, ਤਾਂ ਕਰਕੇ ਪੂਰੀ ਬਾਹਾਂ ਵਾਲੀਆਂ।
ਹਾਂਜੀ ਮਿੱਤਰੋ, ਅੱਧੇ ਰਸਤੇ ਵਿੱਚ ਰੁਕੇ ਆ ਪੈਟਰੋਲ ਪੰਪ ਤੇ। ਟ੍ਰੈਫਿਕ ਬਹੁਤ ਆ ਅੱਜ, ਕਿਉਂਕਿ ਕ੍ਰਿਸਮਸ ਦੇ ਦਿਨ ਚੱਲਦੇ ਪਏ ਨੇ, ਇਸ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਲੱਗੀ ਹੋਈ ਹੈ। ਇਹ ਬੰਦਾ ਫੋਨ ਹੀ ਚਲਾਉਂਦਾ ਰਹਿੰਦਾ। ਤੁਸੀਂ ਤੇਲ ਘਰੋਂ ਨਹੀਂ ਪਾ ਕੇ ਆ ਸਕਦੇ ਸੀ?
ਉਹ ਆਏ ਸੀ ਜ਼ਿਆਦਾ ਭੀੜ ਟ੍ਰੈਫਿਕ 'ਚ ਨਾ।
ਤੇ ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਡਿਵੀਸੋਰੀਆ ਮਾਲ ਤੇ ਸਕੂਟਰੀਆਂ ਪਾਰਕ ਲਾਤੀਆਂ ਨੇ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਅੰਦਰ ਆ ਚੁੱਕੇ ਹਾਂ ਇੱਕ ਸੌ ਛਿਆਸੀ ਮਾਲ ਦੇ ਵਿੱਚ। ਤੇ ਇਹ ਕੁਛ ਦੇਖ ਲਓ, ਕੁਛ ਇਦਾਂ ਦਾ ਇੱਥੇ ਚਾਰਾ ਦਵਾਰ ਆਲਾ ਦੁਆਲਾ ਹੈ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ ਏਸੀ ਮਾਰਕੀਟ 'ਚ। ਇਹ ਟੀ-ਸ਼ਰਟਾਂ ਲੱਗੀਆਂ ਡੇਢ ਡੇਢ ਸੌ ਰੁਪਏ। ਆ ਜਾਓ।
ਆ ਜਾਓ ਜੀ, ਆ ਜਾਓ।
ਪੰਜ ਸੋਨੀਆ ਬੈਠੀ ਹੈ ਬਲੈਕ।
ਹੁਣ ਅਸੀਂ ਦੇਖਣ ਲੱਗੇ ਆ ਟੀ-ਸ਼ਰਟਾਂ। ਹਾਂਜੀ ਮਿੱਤਰੋ, ਇੱਕ ਤੇ ਇਹ ਲਈ ਹਣੀ ਨੇ ਤੇ ਮੈਂ ਲਈ ਇਹ ਵਾਲੀ, ਇਹ ਜਿਵੇਂ ਦੀ ਇਹ ਟੰਗੀ ਹੋਈ ਹੈ ਇਹਦੇ ਨਾਲ ਦੀ।
ਮੈਰੂਨ।
ਉਹ ਵੀ ਅਸੀਂ ਆਪਣੇ ਬੰਦੇ ਨੂੰ ਲੈ ਕੇ ਦੇਣ ਲੱਗੇ ਆ ਅੱਠ ਪੈਕਸ ਬਣਾਉਣ ਵਾਸਤੇ। ਅਮਨ ਚੱਲੇਗਾ ਤੈਨੂੰ? ਤੂੰ ਵੀ ਬਣਾ ਓਏ।
ਨਹੀਂ, ਮੇਰਾ ਸਹੀ ਹੈ।
ਤੇਰਾ ਇਹਨਾਂ ਦੇ ਅੰਦਰ ਵਾੜੇ ਹੋਏ ਢਿੱਡ
ਅੰਦਰ ਹੈ, ਅੰਦਰ ਹੈ। ਨਾ, ਬਿਲਕੁਲ ਸਲਿਮ।
ਮੈਨੂੰ ਮੈਨੂੰ ਤਾਂ ਫਿਰ ਉਹ ਲੈ ਦੋ ਨਾ।
ਤਾਂ ਮਿੱਤਰੋ, ਅਸੀਂ ਭੁੱਲ ਭੁਲਾ ਗਏ ਹੋਏ ਆ ਵੀ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਉਹ ਜਿੰਦਰ ਨੇ ਲੈਣੇ ਪਰਫਿਊਮ, ਗਿਫਟਾਂ ਲੈਣੀਆਂ, ਉਹ ਹੁਣ ਉਹ ਸਾਹਮਣੇ ਆ। ਮੈਂ ਇੱਕ ਗਾਹਕਾਂ ਵਾਸਤੇ ਇਹ ਲਿਆ ਤੇ ਇਹ ਲਿਆ ਮੈਂ ਆਪਣੇ ਵਾਸਤੇ। ਤੇ ਵਾਹ ਜੀ ਵਾਹ, ਕਿਆ ਬਾਤ ਆ।
ਇਹ ਬਾਬਾ ਜੀ ਕਿਤੇ ਤਿਆਰੀ ਚੱਲ ਰਹੀ ਹੈ, ਮੇਰੀ ਗੱਲ ਸਮਝ ਲਓ। ਬੰਦਾ ਪਿੱਛੇ ਬੈਗ ਵੀ ਦੇਖ,
ਇਹ ਮੁੰਡੇ ਨੇ ਵਿਆਹ ਕਰਾਉਣ ਜਾਣਾ ਤਾਂ ਕਰਕੇ ਨਾ
ਇਹ ਪਿੱਛੇ ਨਾ ਬੰਦਾ ਨਾ ਪਿੱਛੇ ਬੈਗ ਵੀ ਦੇਖ ਰਿਹਾ ਸੀ ਵੀ ਮੈਂ ਸੂਟ ਕੇਸ ਵਧੀਆ ਲੈ ਲਾਂ।
ਮੈਂ ਕਹਿੰਦਾ ਕਿ ਕੁੜੀਆਂ ਵਾਸਤੇ ਇਹ ਨਾ ਲੈ ਲਈਏ।
ਕੀ ਹੋ ਗਿਆ ਜੀ?
ਲੱਕ ਦੁਖਣ ਲੱਗ ਗਿਆ ਤੁਰ ਤੁਰ ਕੇ।
ਚਲੋ ਕੋਈ ਨਹੀਂ, ਤੁਹਾਡਾ ਸੋਫਾ ਇੰਤਜ਼ਾਰ ਕਰ ਰਿਹਾ ਤੁਹਾਡਾ ਘਰੇ।
ਸੋਫਾ ਇੰਤਜ਼ਾਰ ਕਰਦਾ, ਨਾਲੇ ਕੁੱਟਣਾ ਜਾ ਕੇ ਮੈਨੂੰ। ਤੇ ਮਿੱਤਰੋ, ਸਾਡੀ ਸ਼ੋਪਿੰਗ ਹੋ ਗਈ ਹੈ। ਅਸੀਂ ਇਹ ਚੂਜ਼ ਕਰ ਲਏ ਨੇ ਸਮਾਨ ਸਾਡਾ। ਇਹ ਦੇਖੋ, ਇਹ ਮੇਰਾ ਹੈ, ਉਹ ਜਿੰਦਰ ਆਪਣਾ ਚੱਕ ਕੇ ਲੈ ਗਿਆ ਤੇ ਇਹ ਅਮਨ ਦਾ ਪਿਆ। ਤੇ ਹੁਣ ਆਪਾਂ ਬਿੱਲ ਬਿਲਿੰਗ ਕਰਾਣੇ ਆ ਤੇ ਫਿਰ ਅੱਗੇ ਚੱਲਦੇ ਆ, ਦੇਖਦੇ ਆ ਅੱਗੇ ਕੀ ਹੈ। ਖਰਚਾ ਹੋ ਗਿਆ ਖਰਚਾ। ਆਹ ਮੁੰਡੇ ਨੇ ਬੜੇ ਸੈਂਟ ਲੈਣੇ ਨਾ ਸੈਂਟ।
ਇਹ ਦੀ ਬਾਬਾ ਜੀ ਇੱਕ ਇਹ ਤੇ ਦੋ ਲੈਣੇ ਗਾਹਕ ਵਾਸਤੇ, ਇੱਕ ਲਿਆ ਇੰਡੀਆ ਜਾਣ ਵਾਸਤੇ।
ਇਹ ਹਰੇ ਹਰੇ ਕੀ ਕਰਨੇ ਈ ਓਏ? ਹਰੇ ਹਰੇ ਉਹ ਪਿੱਛੇ ਵੱਡੇ ਵੱਡੇ ਪਏ, ਇਹ ਕੀ ਨੇ?
ਉਹ ਹੈ ਬਾਬਾ ਜੀ ਇੰਡੀਆ ਜਾਣਾ ਨਾ, ਫਿਰ ਗਿਫਟ ਦੇਣਾ ਪੈਂਦਾ ਕਿਸੇ ਨੂੰ, ਉਹਦੇ ਵਾਸਤੇ ਲਏ ਨੇ।
ਹੁਣ ਅਸੀਂ ਲਿਆ ਟੀ-ਸ਼ਰਟਾਂ ਲਈਆਂ ਦੋ ਤੇ ਇਹ ਸੈਂਟ ਲਏ ਨੇ ਗਾਹਕਾਂ ਵਾਸਤੇ।
ਇਹ ਪਰਸ ਲੈ ਲਓ ਮਾਸੀ ਵਾਸਤੇ, ਪਰਸ ਲੈ ਲਓ। ਹਾਂਜੀ, ਮਾਸੀ ਵਾਸਤੇ ਪਰਸ ਲੈ ਲਓ।
ਮਾਸੀ ਦੇ ਨੱਕ ਤੋਂ ਨਾ ਆਵੇ ਇਹ ਪਰਸ।
ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ
ਸੌ ਰੁਪਏ, ਸੌ ਰੁਪਏ ਭਾਈ, ਸੌ ਰੁਪਏ, ਸੌ ਰੁਪਏ, ਫੈਂਸੀ ਵੈਰਾਈਟੀ, ਸੌ ਰੁਪਏ, ਸੌ
ਕਿੰਨੇ ਦੇ ਭਾਜੀ?
ਸੌ ਰੁਪਏ ਜੀ, ਸੌ ਰੁਪਏ ਸੇਲ ਆ ਗਈ, ਸੌ ਰੁਪਏ।
ਸੌ ਰੁਪਏ ਭਾਜੀ।
ਨਹੀਂ, ਤੁਸੀਂ ਲੁਧਿਆਣਿਓਂ ਆ ਕੇ ਤੇ ਫਿਲੀਪੀਨ ਚ ਆ ਕੇ ਤੇ ਫਿਰ ਵੀ ਸੇਲਾਂ ਹੀ ਲਾ ਲੀਆਂ ਤੁਸੀਂ, ਹੈਂ?
ਘਟਾਤੇ ਰੇਟ, ਘਟਾਤੇ ਰੇਟ।
ਭਾਜੀ ਵਧੀਆ ਬ੍ਰਾਂਡਡ ਕੱਪੜੇ ਨੇ ਜੀ।
ਹਾਂ,
ਬ੍ਰਾਂਡਡ, ਬ੍ਰਾਂਡਡ ਜੀ, ਮਾੜੀ ਮੋਟੀ ਗੱਲ ਨਹੀਂ ਕਰੀਦੀ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਰੇਟ।
ਸੌ ਰੁਪਏ, ਸੌ ਰੁਪਏ, ਸੌ ਰੁਪਏ।
ਹੁਣ ਅਸੀਂ ਆ ਚੁੱਕੇ ਹਾਂ ਤੁਤੂਬਨ ਮਾਲ ਦੇ ਵਿੱਚ। ਇੱਥੋਂ ਦੇਖਦੇ ਹਾਂ ਟੀ-ਸ਼ਰਟਾਂ ਹੋਰ ਤੇ ਉਸ ਤੋਂ ਬਾਅਦ ਫਿਰ ਸਿੱਧਾ ਜਾਵਾਂਗੇ ਆਪਾਂ ਘਰ। ਹਣੀ ਨੇ ਪੈਂਟ ਲਈ ਹੈ, ਮੇਰਾ ਤੇ ਲੱਕ ਦੁਖਣ ਲੱਗ ਗਿਆ।
ਮੇਰਾ ਤਾਂ ਉਦਾਂ ਦਰਦ ਆਪਾਂ ਕੋਈ ਸਕੂਟਰ ਚਲਾ ਲੈਣਾ।
ਐ ਆਪਾਂ ਆਪਾਂ ਨਾ ਫਿਰ ਹੈਗੇ ਵੀ ਹਲਕੇ ਫੁਲਕੇ ਆ ਨਾ, ਤਾਂ ਕਰਕੇ ਆਪਣਾ
ਮੇਰਾ ਤਾਂ ਜ਼ਿਆਦਾ ਹੀ ਹੈ
ਬਾਬਾ ਜੀ ਮੇਰੇ ਨਾ ਇਹ ਪਿੰਨੀਆਂ ਉੱਤੇ ਲੱਗ ਗਈਆਂ।
ਉਹ ਤੁਸੀਂ ਤਾਂ ਹਜੇ ਯਾਰ
ਤੇਰੀਆਂ ਤਾਂ ਦੁਖਣੀਆਂ ਨਹੀਂ ਚਾਹੀਦੀਆਂ, ਤੂੰ ਸ਼ੋਪਿੰਗ ਕਰਦਾ ਮੈਂ।
ਹਜੇ ਤਾਂ ਵੋਟੀ ਤਾਂ ਆਣਾ ਹੈ। ਉਹ ਜਦੋਂ ਥਕਾਨੀ ਹੈ ਆ ਬਹੁਤ ਘੰਟਾ ਡੇਢ ਘੰਟਾ ਲੱਗਾ, ਆਪਾਂ ਥੱਕ ਗਏ। ਜਦੋਂ ਉਹ ਨਾਲ ਆਉਂਦੀ ਹੈ ਉਦੋਂ ਕੀ ਕਰਦੇ ਆ?
ਹਾਂ, ਕੌਣ?
ਆਏ
ਇਹ ਉਹਨਾਂ ਦੀ ਗੱਲ ਹੋ ਰਹੀ ਏ,
ਜਿਹੜੇ ਤੁਸੀਂ ਘਰੇ ਬੈਠੇ ਹੋ ਨਾ, ਜਿਹੜੇ ਤੁਸੀਂ ਬਾਅਦ ਚ ਵੀਡੀਓ ਵੇਖਣੀ ਹੈ, ਉਹਨਾਂ ਦੀ ਗੱਲ ਹੋ ਰਹੀ ਹੈ।
ਜਿਹੜੇ ਘਰੇ ਬੈਠੇ ਨੇ ਨਾ, ਉਹਨਾਂ ਦੀ ਗੱਲ ਹੋ ਰਹੀ ਹੈ। ਹਾਂ, ਖਰਚਾ ਹੀ ਹੋਈ ਜਾਂਦਾ ਪਿਆ। ਹਣੀ ਨੇ ਵੀ ਦੇਖ ਲਿਆ ਆਪਣਾ। ਹਣੀ ਕਿਹੜੀ ਲਈ ਹੈ?
ਹਾਂਜੀ, ਮੈਂ ਜੀ ਇਹ ਲਈ ਨਹੀਂ, ਇਹ ਲਈ।
ਤੇ ਆਪਾਂ ਸ਼ੋਪਿੰਗ ਕਰ ਲਈ ਹੈ। ਦੋ ਟੀ-ਸ਼ਰਟਾਂ ਮੈਂ ਲਿੱਤੀਆਂ ਕਾਲਰ ਵਾਲੀਆਂ ਤੇ ਇੱਕ ਹਣੀ ਨੇ ਲਈ ਹੈ।
ਜਿੰਦਰ ਭਾਜੀ ਹੈਲੋ, ਜਿੰਦਰ ਭਾਜੀ
ਹੁਣ ਸਾਡੀ ਸ਼ੋਪਿੰਗ ਹੋ ਚੁੱਕੀ ਹੈ ਤੇ ਹੁਣ ਅਸੀਂ ਚੱਲੇ ਆ ਬਾਹਰ।
ਸਭ ਤੋਂ ਜ਼ਿਆਦਾ ਸ਼ੋਪਿੰਗ ਵੈਸੇ ਮੈਂ ਹੀ ਕੀਤੀ ਹੈ।
ਸਭ ਤੋਂ ਜ਼ਿਆਦਾ ਸ਼ੋਪਿੰਗ ਇਹਨੇ ਕੀਤੀ ਕਿਉਂਕਿ ਇਹਨੇ ਜਾਣਾ ਇੰਡੀਆ। ਹਾਂ ਹਾਂਜੀ ਦੋਸਤੋ, ਸ਼ੋਪਿੰਗ ਹੋ ਗਈ ਹੈ ਕੰਪਲੀਟ ਤੇ ਇਹ ਸਾਡਾ ਮੁੰਡਾ ਥੱਕ ਚੁੱਕਿਆ, ਬਹੁਤ ਹੀ ਜ਼ਿਆਦਾ ਥੱਕ ਗਿਆ। ਮੈਂ ਵੀ ਥੱਕ ਗਿਆ ਅਸਲ 'ਚ। ਇਹ ਇਹ ਨਹੀਂ ਥੱਕੇ,
ਇਹਨਾਂ ਨੂੰ ਕੱਲ ਫੇਰ ਭੇਜਨੇ ਆ ਸਵੇਰੇ।
ਇਹਨਾਂ ਤੋਂ ਹੁਣ ਵੀ ਜੇ ਨਹੀਂ ਥੱਕੇ ਤਾਂ ਕੇ ਐਫ ਸੀ ਇਹ ਖਵਾਉਣਗੇ।
ਹਾਂ
ਹੈਂ, ਓਕੇ
ਆ ਜਾਓ।
ਚਲੋ, ਓਕੇ ਚਲੋ ਹੁਣ ਕੇ ਐਫ ਸੀ ਖਾ ਕੇ ਤੇ ਫਿਰ ਘਰੇ ਚੱਲਦੇ ਆ।
ਓਕੇ ਕਰਦੀ ਹੈ। ਜਦੋਂ ਯਾਰ ਇਹ ਤੇਰੇ ਕੋਲ
Hello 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 hello, ਖਾ ਲਓ ਖਾ ਲਓ।
ਖਾ ਲਓ ਖਾ ਲਓ, ਲੋਕ ਸੇਵਾ ਕਰ ਰਹੇ हैं।
Hello hello. ਹਾਂਜੀ, ਹੁਣ ਅਸੀਂ ਰੁਕੇ ਆ ਇੱਥੇ ਮੈਕਡੋਨਲਡਸ ਤੇ, ਮੈਕਡੋ ਲਿਆ ਤੇ ਹੁਣ ਖਾਣ ਲੱਗੇ ਆ। ਆਹ ਦੇਖੋ।
ये हम हैं, ये हमारा सैंडविच है और ये पार्टी हो रही है।
ਹਾਂਜੀ ਮਿੱਤਰੋ, ਹੁਣ ਅਸੀਂ ਘਰੇ ਪਹੁੰਚ ਗਏ ਆ ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਹੀ ਭੀੜ ਸੀ ਉੱਥੇ।